ਜੀ ਸਰ, ਆਪਣਾ ਨਾਮ ਦੱਸ ਕੇ।
ਜੈ ਸ਼੍ਰੀ ਰਾਮ ਜੀ। ਵਰੁਣ ਮਹਾਜਨ, ਵਿਭਾਗ ਮੰਤਰੀ, ਵਿਸ਼ਵ ਹਿੰਦੂ ਪਰਿਸ਼ਦ ਤੋਂ। ਅੱਜ ਡੀਸੀ ਸਾਹਿਬ ਨੂੰ ਸਾਰੇ ਹਿੰਦੂ ਜਥੇਬੰਦੀਆਂ ਵੱਲੋਂ ਇੱਕ ਮੈਮੋਰੰਡਮ ਦਿੱਤਾ ਗਿਆ ਵਾ, ਜਿਹਦੇ ਵਿੱਚ ਕਿ ਅੰਕੁਰ ਨਰੂਲਾ ਵੱਲੋਂ ਜਿਹੜਾ ਅੰਮ੍ਰਿਤਸਰ ਦੇ ਵਿੱਚ ਪ੍ਰੋਗਰਾਮ ਕੀਤਾ ਜਾ ਰਿਹਾ, ਉਸ ਪ੍ਰੋਗਰਾਮ ਦੇ ਵਿੱਚ ਇਹਨਾਂ ਨੇ ਕਰੂਸੇਡ ਵਰਡ ਦੀ ਵਰਤੋਂ ਕੀਤੀ ਹੈ, ਜਦ ਕਿ ਪਿਛਲੇ ਸਾਲ 2024 ਦੇ ਵਿੱਚ ਇਹਨਾਂ ਨੇ ਕਰੂਸੇਡ ਵਰਡ ਦੀ ਵਰਤੋਂ ਕਰਨ ਤੋਂ ਸਮਾਜ ਦੇ ਵਿੱਚ ਖਲੋ ਕੇ ਮਾਫੀ ਮੰਗੀ ਸੀ। ਔਰ ਦੂਸਰੀ ਗੱਲ, ਇਹਨਾਂ ਨੇ ਇੱਕ ਬੁੱਕ ਪਬਲਿਸ਼ ਕੀਤੀ ਹੈ, ਸਨਾਤਨ ਪਰਮੇਸ਼ਵਰ ਕੌਣ ਹੈ। ਇਹ ਦੇਖੋ ਕਿ ਸਨਾਤਨ ਸਾਡਾ ਅੱਜ ਦਾ ਨਹੀਂ, ਕਿੰਨੇ ਹਜ਼ਾਰਾਂ ਲੱਖਾਂ ਸਾਲ ਪੁਰਾਣਾ ਵਾ, ਔਰ ਇਹ ਆਪਣੇ ਧਰਮ ਦੇ ਨਾਲ ਇਹਨੂੰ ਜੁਆਇੰਟ ਕਰ ਰਹੇ ਨੇ, ਜਿਹੜਾ ਕਿ ਸਰਾਸਰ ਸਾਡੇ ਸਨਾਤਨ ਦੇ ਉੱਪਰ ਡਾਇਰੈਕਟ ਪ੍ਰਹਾਰ ਹੈਗਾ ਵਾ। ਔਰ ਇਸ ਚੀਜ਼ ਨੂੰ ਹਿੰਦੂ ਜਥੇਬੰਦੀਆਂ ਜਿਹੜੀਆਂ ਉਹ ਕਦੇ ਵੀ ਬਰਦਾਸ਼ਤ ਨਹੀਂ ਕਰਨਗੀਆਂ। ਇਹਦੇ ਉੱਪਰ ਜਿਹੜੀਆਂ ਵੀ ਝੂਠੀਆਂ ਗੱਲਾਂ ਇਹਨਾਂ ਨੇ ਲਿਖੀਆਂ ਵਾ, ਡੀਸੀ ਸਾਹਿਬ ਤੋਂ ਮੰਗ ਕੀਤੀ ਗਈ ਇਹਨਾਂ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਜਿਹੜੇ ਸਾਡੇ ਸਨਾਤਨੀਆਂ ਨੂੰ ਨਿਆਂ ਦਿਵਾਇਆ ਜਾਵੇ।
ਪਹਿਲਾਂ ਵੀ ਕਈ ਵਾਰ ਮੰਗ ਪੱਤਰ ਦਿੱਤੇ ਗਏ ਆ ਜੀ, ਉਹ ਠੰਡੇ ਬਸਤੇ 'ਚ ਪੈਂਦੇ। ਤੁਹਾਨੂੰ ਲੱਗਦਾ ਕਿ ਇਹ ਮੰਗ ਪੱਤਰ ਦੀ ਕੋਈ ਕਾਰਵਾਈ ਹੁੰਦੀ ਦਿਖਾਈ ਦੇਗੀ?
ਸਰ ਦੇਖੋ, ਜਦੋਂ ਕਿਸੇ ਨੂੰ ਬਾਰ-ਬਾਰ ਆਪਾਂ ਕਵਾਂਗੇ ਨਾ ਕਿਸੇ ਨਾ ਕਿਸੇ ਗੱਲ ਦਾ, ਉਹਦਾ ਕਿਤੇ ਨਾ ਕਿਤੇ ਅਸਰ ਜ਼ਰੂਰ ਹੋਏਗਾ। ਮੰਗ ਪੱਤਰ ਆਪਾਂ ਦੇ ਰਹੇ ਹਾਂ, ਆਪਾਂ ਚੱਲਦੇ ਹਾਂ ਪ੍ਰਸ਼ਾਸਨ ਦੇ ਨਾਲ ਮਿਲ ਕੇ। ਜੇ ਅਗੇਂਸਟ ਹੀ ਜਾਣਾ ਤੇ ਬੰਦੇ ਇਕੱਠੇ ਕਰਕੇ ਲਾਲਾ ਲਾਲਾ ਕਰਾ ਦਈਏ, ਉਹਦਾ ਫਾਇਦਾ ਕੋਈ ਨਹੀਂ ਹੈਗਾ ਵਾ। ਆਪਾਂ ਨਹੀਂ ਚਾਹੁੰਦੇ ਕਿ ਸਾਡੇ ਸਮਾਜ ਦੇ ਵਿੱਚ ਕੋਈ ਵੀ ਵੈਰ ਵਿਰੋਧ ਵਧੇ, ਕੋਈ ਘਟਨਾ ਉਹੋ ਜਿਹੀ ਵਾਪਰੇ ਜਿਹਦੇ ਉੱਪਰ ਸਿੱਧਾ ਸਾਡੇ ਉੱਪਰ ਲੋਕਾਂ ਨੂੰ ਇਲਜ਼ਾਮ ਲਾਉਣੇ ਪੈਣ। ਉਹ ਆਪਾਂ ਕੰਮ ਕਰਨਾ ਨਹੀਂ। ਤੇ ਪ੍ਰਸ਼ਾਸਨਿਕ ਤਰੀਕੇ ਨਾਲ ਚੱਲ ਕੇ, ਆਪਾਂ ਲਾਅਫੁਲ ਚੱਲ ਕੇ, ਲਾਅ ਦੇ ਅਗੇਂਸਟ ਜਾ ਕੇ ਲੀਗਲੀ ਤਰੀਕੇ ਨਾਲ ਜੋ ਬਣਦੀ ਕਾਰਵਾਈ, ਆਪਾਂ ਉਹਦੇ ਹੱਕ ਦੇ ਵਿੱਚ ਹੈਗੇ ਹਾਂ, ਸਦਾ ਉਸ ਹੱਕ ਦੇ ਵਿੱਚ ਰਵਾਂਗੇ ਔਰ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਰਵਾਂਗੇ।
ਹੁਣ 4 ਤਰੀਕ ਨੂੰ ਕਿਹੜਾ ਪ੍ਰੋਗਰਾਮ ਹੋਣ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ ਜਾਂ ਰੋਕੋਗੇ ਤੁਸੀਂ?
ਦੇਖੋ ਜੀ, ਧਰਮ ਦਾ ਪ੍ਰਚਾਰ ਕਰਨ ਦੇ ਵਿੱਚ ਕਿਸੇ ਨੂੰ ਕੋਈ ਮਨਾਹੀ ਨਹੀਂ ਹੈਗੀ ਆ, ਪ੍ਰਚਾਰ ਕਰਨ, ਪਰ ਕਿਸੇ ਦੂਸਰੇ ਧਰਮ ਨੂੰ ਟਾਰਗੇਟ ਕਰਕੇ ਪ੍ਰਚਾਰ ਕਰਨ, ਆਪਣੇ ਧਰਮ ਦਾ ਪ੍ਰਚਾਰ ਕਰਨ, ਉਹ ਸਾਨੂੰ ਕਤਈ ਬਰਦਾਸ਼ਤ ਨਹੀਂ ਹੈਗਾ ਵਾ। ਸਾਡੇ ਗੁਰੂਆਂ ਨੇ, ਪੀਰਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ ਆਪਣੇ ਧਰਮ ਵਾਸਤੇ ਕਿ ਇਹ ਦਿਨ ਵੇਖਣ ਵਾਸਤੇ। ਇਹ ਹੁਣ ਆਪਾਂ ਕਰੰਟਲੀ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਹਾਂ, ਜਿਨ੍ਹਾਂ ਨੇ ਸੀਸ ਕਟਾਤਾ ਆਪਣਾ, ਹਿੰਦ ਦੀ ਚਾਦਰ ਕਵਾਏ, ਕਿਸ ਚੀਜ਼ ਵਾਸਤੇ?
ਤੇ ਰੋਕ।
ਕਿ ਇਹ ਲੋਕ ਆ ਕੇ ਆਪਣੇ ਧਰਮ ਦਾ ਪ੍ਰਚਾਰ ਕਰਨ ਔਰ ਉਹ ਕੁਰਬਾਨੀਆਂ ਜਿਹੜੀਆਂ ਆਪਣੇ ਨਾਂ ਕਰਾ ਲੈਣ। ਇਹ ਆਪਾਂ ਹੋਣ ਨਹੀਂ ਦੇਵਾਂਗੇ।
ਠੀਕ ਹੈ ਜੀ ਸਰ।
ਜੈ ਵਾਲਮੀਕੀ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲੱਕੀ ਵੈਦ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ। ਮੇਰੇ ਨਾਲ ਬਾਬਾ ਸਨੀ ਨਾਥ ਜੀ, ਬਾਬਾ ਭੋਲਾ ਨਾਥ ਜੀ, ਵਿਸ਼ਵ ਹਿੰਦੂ ਪਰਿਸ਼ਦ ਤੋਂ ਵਰੁਣ ਜੀ, ਸੁਖਵਿੰਦਰ ਜੀ, ਅੱਜ ਸਾਰੀਆਂ ਅਸੀਂ ਸਮੂਹ ਵਾਲਮੀਕੀ ਦੇ ਹਿੰਦੂ ਜਥੇਬੰਦੀਆਂ ਨੇ ਇੱਕ ਮੰਗ ਪੱਤਰ ਦਿੱਤਾ ਵਾ। ਪਿਛਲੇ ਸਾਲ 24 ਦੇ ਵਿੱਚ ਅੰਕੁਰ ਨਰੂਲਾ ਕੁਰੂਸੇਡ ਕਰਨ ਆਇਆ ਸੀਗਾ। ਕੁਰੂਸੇਡ ਵਰਡ ਤੋਂ ਸਾਨੂੰ ਆਪੱਤੀ ਸੀਗੀ ਸਾਰੇ ਜਥੇਬੰਦੀਆਂ ਨੂੰ, ਕਿਉਂਕਿ ਧਰਮ ਯੁੱਧ ਆ, ਜਿਸ ਤਰ੍ਹਾਂ ਮੁਸਲਮਾਨਾਂ ਵਿੱਚ ਜਿਹਾਦ ਹੁੰਦਾ ਵਾ, ਇਹਨਾਂ ਦੇ ਵਿੱਚ ਧਰਮ ਯੁੱਧ ਸੀਗਾ ਔਰ ਅਸੀਂ ਇਹਦਾ ਵਿਰੋਧ ਸੀਗਾ। ਔਰ ਪ੍ਰਸ਼ਾਸਨ ਦੇ ਵਿੱਚ ਬਹਿ ਕੇ ਇਹਨਾਂ ਨੇ ਅਪੋਲੋਜਾਈਜ਼ ਕੀਤਾ ਸੀਗਾ ਕਿ ਫਿਊਚਰ 'ਚ ਅਸੀਂ ਜਿਹੜਾ ਇਸ ਚੀਜ਼ ਨੂੰ ਨਹੀਂ ਯੂਜ਼ ਕਰਾਂਗੇ, ਔਰ ਫਿਰ ਉਹ ਕਰ ਰਿਹਾ ਪਿਆ। ਔਰ ਦੂਸਰੀ ਸਭ ਤੋਂ ਵੱਡੀ ਜਿਹੜੀ ਗੱਲ ਆ ਕਿ ਵੀ ਪਹਿਲਾਂ ਤੇ ਜਿਹੜੇ ਇਹ ਝੂਠ ਬੋਲ ਬੋਲ ਕੇ ਲੋਕਾਂ ਨੂੰ ਬੇਵਕੂਫ ਬਣਾ ਕੇ ਜਿਹੜਾ ਕਨਵਰਜਨ ਕਰਵਾ ਰਹੇ ਸੀਗੇ, ਹੁਣ ਇਹ ਡਾਇਰੈਕਟਲੀ ਹੋ ਗਏ ਆ। ਇੱਕ ਇਹਨੇ ਕਿਤਾਬ ਛਾਪੀ ਆ, ਸਨਾਤਨ ਕਾ ਪਰਮੇਸ਼ਵਰ ਕੌਣ ਹੈ। ਪਹਿਲਾਂ ਮੈਨੂੰ ਇਹ ਪੁੱਛਣਾ ਚਾਹਾਂਗਾ ਕਿ ਵੀ ਜੀਸਸ ਕ੍ਰਾਈਸਟ ਦਾ ਜਿਹੜਾ ਬਰਥ ਹੈਗਾ ਵਾ, ਉਹ ਅਕੋਰਡਿੰਗ ਟੂ ਬਾਈਬਲ ਹੀ ਜੇ ਕਹੀਏ ਆਪਾਂ ਤੇ 2000 ਸਾਲ ਦੇ ਕਰੀਬ ਕਰੀਬ ਆ। ਔਰ ਇਹ 'ਚ ਕਹਿ ਰਿਹਾ ਵਾ ਕਿ ਵੀ 700 ਸਾਲ ਜਿਹੜੇ ਆ ਉਹਨਾਂ ਦੇ ਜਨਮ ਤੋਂ ਪਹਿਲਾਂ ਦਾ ਸਨਾਤਨ ਪਰਮੇਸ਼ਵਰ ਸੀਗਾ। ਮੈਂ ਇਹਨੂੰ ਇੱਕ ਗੱਲ ਪੁੱਛਣਾ ਚਾਹਾਂਗਾ ਕਿ ਵੀ ਫਿਰ ਇਹਨੇ ਤੇ ਉਹ ਕਹਾਵਤ ਕਰਤੀ ਨਾ ਵੀ ਜਦੋਂ ਜਾਗੇ ਉਦੋਂ ਸਵੇਰਾ। ਭਾਰਤ ਦੀ ਸੰਸਕ੍ਰਿਤੀ ਅਸੀਂ 4 ਵਜੇ ਬ੍ਰਹਮ ਮਹੂਰਤ ਸਾਡਾ ਹੁੰਦਾ ਵਾ ਤੇ ਇਹਦਾ ਮੇਰੇ ਖਿਆਲ 10 ਵਜੇ ਹੁੰਦਾ ਵਾ। ਇਹ 10 ਵਜੇ ਉੱਠਦਾ ਵਾ, ਇਸ ਕਰਕੇ ਇਹਨੂੰ ਲੱਗਾ ਵਾ ਕਿ ਵੀ 2700 ਸਾਲ ਪਹਿਲਾਂ ਹੀ ਜਿਹੜਾ ਵਾ ਸ੍ਰਿਸ਼ਟੀ ਦਾ ਨਿਰਮਾਣ ਹੋਇਆ ਵਾ, ਜਦ ਕਿ ਸਾਡੀ ਜਿਹੜੀ ਸੰਸਕ੍ਰਿਤੀ ਆ, ਜਿਹੜੀ ਸਾਡੀ ਧਰਤੀ ਆ ਜਿਹੜੀ, ਉਹ ਅਰਬਾਂ ਦੇ ਹਿਸਾਬ ਦੇ ਨਾਲ ਜਿਹੜੀ ਉਹਦੀ ਇਸ ਟਾਈਮ ਉਮਰ ਆ। ਜੇ ਤੁਸੀਂ ਨਾਸਾ ਦੇ ਅਕੋਰਡਿੰਗ ਵੀ ਚੱਲ ਜਾਓਗੇ ਨਾ ਤੇ ਅਰਬਾਂ ਦੇ ਹਿਸਾਬ ਦੇ ਨਾਲ ਜਿਹੜੀ ਆ ਉਹ ਸਾਡੀ ਧਰਤੀ ਦੀ ਉਮਰ ਆ। ਤੇ ਉਦੋਂ ਦਾ ਹੀ ਜਿਹੜਾ ਵਾ ਸੂਰਜ ਆ ਆਪਣਾ, ਸੋਰੀ, ਉਦੋਂ ਦਾ ਹੀ ਸਨਾਤਨ ਧਰਮ ਜਿਹੜਾ ਵਾ ਉਹ ਐਗਜ਼ਿਸਟ ਕਰਦਾ ਵਾ। ਤੇ ਇਹ ਆਪਣੀ ਬੁੱਕ ਦੇ ਵਿੱਚ ਇਹ ਚੀਜ਼ ਕਹਿ ਰਿਹਾ ਵਾ ਕਿ ਸਨਾਤਨ ਧਰਮ ਜਿਹੜਾ ਵਾ ਉਹ ਕ੍ਰਿਸਚਨ ਧਰਮ ਆ, ਉਹ ਜਿਹੜਾ ਇਹਦਾ ਮੋਢੀ ਆ ਉਹ ਜੀਸਸ ਕ੍ਰਾਈਸਟ ਆ। ਇਹ ਸਿੱਧੇ ਦੇ ਸਿੱਧੇ ਸਾਰਾ ਹਿੰਦੂ ਜਿਹੜੀ ਸਨਾਤਨ ਸੰਸਕ੍ਰਿਤੀ ਆ ਜਿਹੜੀ, ਉਹ 'ਤੇ ਜਿਹੜਾ ਪ੍ਰਹਾਰ ਕੀਤਾ ਗਿਆ ਵਾ ਉਹ ਬਿਲਕੁਲ ਨਹੀਂ ਬਰਦਾਸ਼ਤ ਕੀਤਾ ਜਾਊਗਾ। ਕਿਉਂਕਿ ਜੇ ਆਪਾਂ ਆਪਣਾ ਸਿੱਖ ਇਤਿਹਾਸ ਕਰੀਏ ਕਿ ਵੀ ਦੇਖੋ ਹੁਣ ਆਪਾਂ ਹਫ਼ਤੇ ਪਹਿਲਾਂ ਹੀ ਗੁਰੂ ਸਾਹਿਬ ਦੀ ਸ਼ਹੀਦੀ ਮਨਾਈ ਆ ਔਰ 350 ਸਾਲਾ ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਦਾ ਜਿਹੜਾ ਸ਼ਹੀਦੀ ਦਿਹਾੜੇ ਚੱਲੇ ਆ, ਔਰ ਉਹਦੇ ਵਿੱਚ ਤੁਸੀਂ ਦੇਖੋ ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਭਾਈ ਦਿਆਲਾ ਜੀ ਆ, ਔਰ ਕਿੰਨੀਆਂ ਜਿਹੜੀਆਂ ਕੁਰਬਾਨੀਆਂ ਜਿਹੜੀਆਂ ਉਹਨਾਂ ਨੇ ਦਿੱਤੀਆਂ ਵਾ, ਜਿਹੜਾ ਅਸੀਂ 1000 ਜਨਮ ਵੀ ਲੈ ਲਈਏ ਉਹਦਾ ਅਸੀਂ ਮੁੱਲ ਨਹੀਂ ਮੋੜ ਸਕਦੇ। ਪਰ ਅੱਜ ਵੇਖਿਆ ਜਾ ਰਿਹਾ ਵਾ ਕਿ ਵੀ ਉਹਨਾਂ ਦੇ ਦੇਸ਼ 'ਚ ਹੀ, ਉਹਨਾਂ ਦੇ ਹੀ ਸਟੇਟ ਦੇ ਵਿੱਚ ਜਿੱਥੇ ਸਿੱਖੀ ਦਾ ਧੁਰਾ ਵਾ, ਪੰਜਾਬ ਦੇ ਵਿੱਚ ਗੁਰੂਆਂ ਦੀ ਧਰਤੀ ਕਹਾਈ ਗਈ ਹੈ, ਪੰਜਾਬ ਦੀ ਧਰਤੀ, ਅੰਮ੍ਰਿਤਸਰ ਸਾਹਿਬ ਦੀ ਧਰਤੀ, ਉਹਦੇ ਵਿੱਚ ਹੀ ਜਿਹੜਾ ਵਾ ਬਹੁਤ ਜ਼ਿਆਦਾ ਵੱਡੇ ਲੈਵਲ 'ਤੇ ਜਿਹੜਾ ਵਾ ਕਿ ਕਨਵਰਜਨ ਹੋ ਰਿਹਾ ਵਾ, ਜਿਹੜਾ ਚਿੰਤਾ ਦਾ ਵਿਸ਼ੇ ਆ। ਔਰ ਸਾਡੀ ਹੀ ਕੌਮ ਜਿਹੜੀ ਆ, ਬਾਬਾ ਜੀਵਨ ਸਿੰਘ ਜੀ ਸੀਗੇ ਜਿਹੜੇ ਚਾਂਦਨੀ ਚੌਂਕ ਦੇ ਵਿੱਚੋਂ ਗੁਰੂ ਸਾਹਿਬ ਦਾ ਜਿਹੜਾ ਸ਼ੀਸ਼ ਲੈ ਕੇ ਆਏ ਸੀਗੇ, ਔਰ ਸਾਡੇ ਸਮਾਜ ਦੇ ਹੱਥਾਂ ਦੇ ਵਿੱਚ ਜ਼ੁਲਮ ਦੇ ਵਿਰੁੱਧ ਗੁਰੂ ਸਾਹਿਬ ਨੇ ਜਿਹੜੀ ਆ ਤੇਗ ਫੜਾ ਦਿੱਤੀ ਸੀਗੀ। ਪਰ ਅੱਜ ਜਿਸ ਵੇਲੇ ਕਨਵਰਜਨ ਹੋ ਰਿਹਾ ਵਾ, ਇਹ ਈਸਾਈ ਪਾਸਟਰ ਜਿਹੜੇ ਆ ਸਾਡੇ ਸਮਾਜ ਦੇ ਹੱਥਾਂ ਦੇ ਵਿੱਚ ਸਲੀਬਾਂ ਫੜਾਈ ਜਾ ਰਹੇ ਆ। ਚਿੰਤਾ ਦਾ ਵਿਸ਼ਾ ਵਾ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ, ਉਹਦੇ ਬਾਰੇ ਦੱਸੋ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ ਵਾ, ਇੱਕ ਤੇ ਕੁਰੂਸੇਡ ਤੋਂ ਸਾਨੂੰ ਇਤਰਾਜ਼ ਹੈਗਾ ਵਾ, ਉਹ ਆਪਣਾ ਧਰਮ ਦਾ ਪ੍ਰਚਾਰ ਕਰੇ, ਸਾਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਹੈ। ਪਰ ਆਪਣੇ ਧਰਮ ਦੇ ਪ੍ਰਚਾਰ ਦੇ ਵਿੱਚ ਵਿੱਚ ਧਰਮ ਯੁੱਧ ਕੁਰੂਸੇਡ ਵਰਡ ਯੂਜ਼ ਕਰੇ, ਇਸ ਚੀਜ਼ ਦਾ ਤੁਹਾਨੂੰ ਇਤਰਾਜ਼ ਹੈ, ਕਿਉਂਕਿ ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਕਿਹਾ ਵਾ ਕਿ ਵੀ ਉਹ ਮਾਫੀ ਮੰਗ ਕੇ ਗਏ ਸੀਗੇ ਔਰ ਹੁਣ ਫੇਰ ਕੁਰੂਸੇਡ ਵਰਡ ਯੂਜ਼ ਕਰਨਾ।
ਨਹੀਂ ਜੀ, ਤੁਸੀਂ ਮਾਫੀ ਦੀ ਗੱਲ ਕੀਤੀ, 2024 ਦੇ ਵਿੱਚ ਆਪਾਂ ਵੀ ਰਿਕਾਰਡ ਕੀਤੀ ਸੀਗੀ, ਪ੍ਰਸ਼ਾਸਨ ਦੇ ਸਾਹਮਣੇ ਹੋ ਗਈ ਸੀ ਗੱਲਬਾਤ, ਪਰ ਜਦੋਂ ਉਹਨਾਂ ਦਾ ਪ੍ਰੋਗਰਾਮ ਆਇਆ ਉਹ 'ਚ ਵੀ ਯੂਜ਼ ਕੀਤਾ, ਉਹ 'ਚੋਂ ਬਾਅਦ 'ਚੋਂ ਫਿਰ ਤੁਸੀਂ ਚੁੱਪੀ ਕਿਉਂ ਧਾਰੀ ਗਈ, ਹੁਣ ਫਿਰ 2 ਸਾਲ ਬਾਅਦ?
ਹਾਂਜੀ। ਦੇਖੋ ਜੀ, ਅਸੀਂ ਕੋਈ ਚੁੱਪੀ ਨਹੀਂ ਧਾਰੀ। ਇਹ ਇੰਨੇ ਕੁ ਜ਼ਿਆਦਾ ਸਟਰੋਂਗ ਹੋ ਚੁੱਕੇ ਆ, ਪ੍ਰਸ਼ਾਸਨ ਇਹਨਾਂ ਦੇ ਅੱਗੇ ਜਿਹੜਾ ਵਾ ਪੱਬਾਂ ਭਾਰ ਹੋ ਜਾਂਦਾ ਵਾ। ਪਰ ਮੈਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਔਰ ਪੰਜਾਬ ਸਰਕਾਰ ਜਿਹੜੇ ਮੁੱਖ ਮੰਤਰੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹੀ ਗੱਲ ਕਵਾਂਗਾ ਕਿ ਵੀ ਜੇ ਇਸ ਤਰੀਕੇ ਦੇ ਨਾਲ ਕਨਵਰਜਨ ਹੁੰਦਾ ਰਿਹਾ ਤੇ ਸਾਡੀਆਂ ਧਾਰਮਿਕ ਜਿਹੜੀਆਂ ਧਾਰਮਿਕ ਸੰਸਥਾਨ ਹੈਗੇ ਆ, ਧਾਰਮਿਕ ਸਾਡੀਆਂ ਯਾਤਰਾਵਾਂ ਵਾ, ਉਹਨਾਂ ਦਾ ਕੋਈ ਮਹੱਤਵ ਨਹੀਂ ਰਹਿ ਜਾਣਾ। ਜਦੋਂ ਕਿਸੇ ਨੇ ਕਨਵਰਜਨ ਹੀ ਕਰ ਲੈਣਾ ਵਾ, ਜਦੋਂ ਉਹਨਾਂ ਨੇ ਆਪਣੇ ਧਰਮ ਦੇ ਵਿੱਚ ਮੂੰਹ ਹੀ ਨਹੀਂ ਕਰਨਾ, ਤੇ ਫਿਰ ਧਾਰਮਿਕ ਸਥਾਨਾਂ ਦਾ ਜਾਂ ਧਾਰਮਿਕ ਯਾਤਰਾਵਾਂ ਕਰਨ ਦਾ ਕੋਈ ਮਹੱਤਵ ਨਹੀਂ ਰਹਿ ਜਾਣਾ। ਕੇਜਰੀਵਾਲ ਜਦੋਂ ਇਹਨਾਂ ਨੇ ਪੰਜਾਬ ਦੇ ਵਿੱਚ ਇਲੈਕਸ਼ਨ ਲੜਨੇ ਸੀਗੇ, ਉਦੋਂ ਵੀ ਕੇਜਰੀਵਾਲ ਜੀ ਨੇ ਇਹੋ ਗੱਲ ਕਹੀ ਸੀਗੀ ਕਿ ਮੈਂ ਜਿਹੜਾ ਐਂਟੀ ਕਨਵਰਜਨ ਲਾ ਜਿਹੜਾ ਵਾ ਉਹ ਲੈ ਕੇ ਆਵਾਂਗਾ ਪੰਜਾਬ ਦੇ ਵਿੱਚ। ਔਰ ਸਰਕਾਰ ਜਿਹੜੀ ਇਸ ਟਾਈਮ ਖਤਮ ਹੋਣ ਤੇ ਆਈ ਆ, ਪਰ ਹਜੇ ਤੱਕ ਉਹਨਾਂ ਨੇ ਜਿਹੜਾ ਧਰਮ ਪਰਿਵਰਤਨ ਦੇ ਵਿੱਚ
ਹੁਣ ਜਿਹੜਾ 4 ਤਰੀਕ ਨੂੰ ਪ੍ਰੋਗਰਾਮ ਹੋ ਰਿਹਾ ਜੀ, ਉਹਦੇ ਬਾਰੇ ਕੀ?
ਔਰ ਇਹ ਸੰਬੰਧ ਵਿੱਚ ਜੀ ਸਾਰੀਆਂ ਜਥੇਬੰਦੀਆਂ ਦੇ ਨਾਲ ਗੱਲਬਾਤ ਕਰਕੇ ਜੀ ਇਸ ਚੀਜ਼ ਦਾ ਵਿਰੋਧ ਕੀਤਾ ਜਾਊਗਾ, ਕਿਉਂਕਿ ਬਾਰ-ਬਾਰ ਅਗਲਾ ਮਾਫੀ ਮੰਗਦਾ ਔਰ ਫਿਰ ਉਹੀ ਚੀਜ਼ ਵਰਡ ਯੂਜ਼ ਕਰ ਲੈਂਦਾ। ਪਰ ਪ੍ਰਸ਼ਾਸਨ ਨੂੰ ਵੀ ਗੱਲ ਚਾਹੀਦੀ ਆ ਕਿ ਵੀ ਲਗਾਤਾਰ ਅਸੀਂ ਪ੍ਰਸ਼ਾਸਨ ਨੂੰ ਇੱਕ ਇੰਟੀਮੇਸ਼ਨ ਦਈਦੀ ਆ, ਅਸੀਂ ਪੂਰਾ ਜਿਹੜਾ ਵਾ ਲਾਫੁਲ ਕੰਮ ਕਰੀਦਾ ਵਾ, ਪਰ ਫਿਰ ਵੀ ਪ੍ਰਸ਼ਾਸਨ ਜਿਹੜਾ ਵਾ ਉਹ ਜਿਹੜਾ ਬਿਲਕੁਲ ਧਿਆਨ ਨਹੀਂ ਦਿੰਦਾ। ਔਰ ਪੰਜਾਬ ਸਰਕਾਰ ਨੂੰ ਮੈਂ ਕਹਾਂਗਾ ਕਿ ਵੀ 3.5 ਕਰੋੜ ਜਿਹੜੀ ਆਬਾਦੀ ਆ ਪੰਜਾਬ ਦੀ, ਸਿਰਫ 10 ਲੱਖ ਜਿਹੜਾ ਕ੍ਰਿਸਚਨ ਸਮਾਜ ਆ, ਤੁਹਾਨੂੰ ਇਹਨਾਂ ਨੇ ਨਹੀਂ ਵੋਟ ਬਣਾਇਆ, ਸਾਰਿਆਂ ਨੇ ਵੋਟ ਪਾਈ ਆ ਕਿ ਵੀ ਇੱਕ ਤੁਸ਼ਟੀਕਰਨ ਦੀ ਜਿਹੜੀ ਆ ਰਾਜਨੀਤੀ ਨੂੰ ਛੱਡ ਕੇ ਸਾਰਿਆਂ ਦਾ ਵੀ ਸੋਚੋ।
ਹੁਣ ਉਹ ਪ੍ਰੋਗਰਾਮ ਰੋਕਿਆ ਜਾਏਗਾ ਤੁਹਾਡੇ ਵੱਲੋਂ ਜਾਂ ਕੀ ਕਰਨਾ ਜਾਏਗਾ?
ਬਿਲਕੁਲ ਜੀ, ਸਾਰੇ ਜਥੇਬੰਦੀਆਂ ਨਾਲ ਗੱਲ ਕਰਕੇ ਜੋ ਡਿਸੀਜਨ ਹੋਏਗਾ ਫਿਰ ਉਸ ਹਿਸਾਬ ਨਾਲ ਕੰਮ ਕੀਤਾ ਜਾਏਗਾ। ਪ੍ਰਸ਼ਾਸਨ ਨੂੰ ਅਸੀਂ ਚੇਤਾਵਨੀ ਦੇ ਦਿੱਤੀ ਹੈ ਕਿ ਵੀ ਪ੍ਰਸ਼ਾਸਨ, ਦੇਖੋ ਮੈਂ ਰੋਕਣ ਦੀ ਗੱਲ ਨਹੀਂ ਕਰਦਾ, ਮੈਂ ਇੱਕ ਗੱਲ ਕਰਦਾ ਪਿਆ, ਮੈਂ ਪ੍ਰੋਗਰਾਮ ਇਹ ਕਰਨ, ਪਰ ਕੁਰੂਸੇਡ ਵਰਡ ਯੂਜ਼ ਕਰਨਗੇ ਤੇ ਫਿਰ ਉਹ ਤੇ ਸਾਨੂੰ ਆਪੱਤੀ ਹੋਏਗੀ, ਫਿਰ ਉਹ ਆਪਣਾ ਸਟੈਪ ਲਵਾਂਗੇ ਅਸੀਂ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.